ਅੱਜ ਜੋ ਤੁਸੀਂ ਸਵਾਲ ਪੁੱਛੇ, ਬੜੀ ਵਧੀਆ ਸ਼ੁਰੂਆਤ ਹੈ ਇਹ। ਇਦੂੰ ਪਹਿਲਾਂ ਤੁਹਾਨੂੰ ਐ ਕਦੇ ਕਿਸੇ ਨੇ ਮਾਈਕ ਦਿੱਤਾ ਹੈ ਕਿ ਕੁਝ ਵੀ ਪੁੱਛ ਲਓ ਜੀ ਮੁੱਖ ਮੰਤਰੀ ਨੂੰ? ਨਾ, ਆਪ ਹੀ ਬੋਲ ਕੇ, ਆਪ ਹੀ ਬੋਲੇ ਸੋ ਨਿਹਾਲ, ਆਪ ਹੀ ਉਹ ਕੋ ਜਿੰਦਾਬਾਦ ਕਰਕੇ ਨਿਕਲ ਜਾਂਦੇ ਸੀ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਵੀ ਕਿਹਦੀ ਜਿੰਦਾਬਾਦ ਹੋ ਗਈ, ਕੀ ਹੋ ਗਿਆ, ਐਂ ਨਿਕਲ ਜਾਂਦੇ ਸੀ ਆਪ ਹੀ ਆਪਦੀ ਬੱਲੇ ਬੱਲੇ ਕਰਕੇ। ਪਹਿਲੀ ਗੱਲ ਤਾਂ ਸੁਖਬੀਰ ਬਾਦਲ ਜਦੋਂ ਬੋਲਦਾ ਹੈ, ਉਹਦੇ ਆਲੇ ਦੁਆਲੇ ਚਾਰ ਖੜੇ ਹੁੰਦੇ ਆ ਇੱਥੇ, ਪਤਾ ਹੀ ਨਹੀਂ ਕੌਣ ਹੁੰਦੇ ਆ ਉਹ, ਤੁਸੀਂ ਤਾਂ ਜਾਣਦੇ ਨਹੀਂ, ਮੈਂ ਵੀ ਨਹੀਂ ਜਾਣਦਾ। ਉਹਨਾਂ ਨੇ ਕੱਖ ਨਹੀਂ ਦੇਖਣਾ ਹੁੰਦਾ ਵੀ ਇਹ ਕਹਿ ਕੀ ਰਿਹਾ। ਉਹਨਾਂ ਨੇ ਸਿਰਫ ਇਹ ਦੇਖਣਾ ਹੁੰਦਾ ਸਾਹ ਕਿੱਥੇ ਜੇ ਲਊਗਾ, ਜੈਕਾਰਾ ਛੱਡਾਂਗੇ, ਬੋਲੇ ਸੋ। ਯਾਰ, ਕਈ ਵਾਰੀ ਗੱਲ ਵੀ ਬੋਲੇ ਸੋ ਨਿਹਾਲ ਦੀ ਨਹੀਂ ਹੁੰਦੀ, ਫਿਰ ਵੀ ਛੱਡ ਦਿੰਦੇ ਜੈਕਾਰਾ। ਤੇ ਤਾਈਓ ਫਿਰ ਆਹ ਹਾਲਤ ਹੈ ਨਾ ਅੱਜ। ਫਿਰ ਪਰਮਾਤਮਾ ਹੈ, ਕੁਦਰਤ ਹੈ ਜਿਹਦੀਆਂ। ਮੈਨੂੰ ਪੱਤਰਕਾਰ ਕਹਿੰਦੇ ਜੀ, ਕੀ ਕਹਿਣਾ ਚਾਹੋਗੇ ਅਕਾਲੀ ਦਲ ਬਾਰੇ? ਮੈਂ ਕਿਹਾ, ਜਿਨ੍ਹਾਂ ਦੀਆਂ ਰੱਬ ਦੇ ਘਰ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ, ਮੈਂ ਉਹਨਾਂ ਬਾਰੇ ਕੀ ਬੋਲ ਸਕਦਾ ਜੀ? ਲੱਤਾਂ ਤਾਂ ਉੱਥੇ ਤੁੜਵਾਈ ਫਿਰਦੇ ਆ, ਹੁਣ ਪਤਾ ਨਹੀਂ ਮੋਢਾ ਮੂਢਾ ਉਤਰਿਆ ਫਿਰਦਾ ਹੈ। ਇਹ ਤਾਂ ਹਿੱਲੇ ਫਿਰਦੇ ਆ ਜੀ ਥਾਂ ਥਾਂ ਤੋਂ ਬਸ। ਇਹਨਾਂ ਦੇ ਜੈਂਪਰ ਜੁੰਪਰ ਹੱਲ ਗਏ, ਇਹਨਾਂ ਦੇ ਸਪਰਿੰਗ ਪੈਣ ਵਾਲੇ ਆ ਨਵੇਂ, ਕਿਉਂਕਿ ਸੱਤਾ ਤੋਂ ਬਾਹਰ ਇੰਨਾ ਚਿਰ ਕਦੇ ਰਹੇ ਨਹੀਂ ਸੀ। 5 ਸਾਲ ਬਾਅਦ ਆਪੀ ਵਾਰੀ ਆ ਜਾਂਦੀ ਸੀ, ਹੁਣ ਨਹੀਂ ਆਉਂਦੀ ਵਾਰੀ। ਅਰਵਿੰਦ ਕੇਜਰੀਵਾਲ ਆ ਗਿਆ, ਉਹਨੇ ਇੱਕ ਨਵੀਂ ਪਾਰਟੀ ਬਣਾ ਲਈ, ਉਹਨੇ ਇੱਕ ਨਵਾਂ ਆਪਸ਼ਨ ਦੇਤੀ ਲੋਕਾਂ ਨੂੰ, ਤੇ ਨਹੀਂ ਆਉਂਦੀ ਵਾਰੀ, ਤੇ ਹੁਣ ਇਹ ਹਿੱਲੇ ਫਿਰਦੇ ਆ, ਹੁਣ ਇਹ ਆਪਾਂ ਨੂੰ ਗਾਲਾਂ ਕੱਢਣ ਲੱਗ ਗਏ। ਤੁਸੀਂ ਦੇਖੋ ਵੀ ਮਾੜਾ ਕੀ ਕਰਤਾ, 3 ਸਾਲ ਹੋ ਗਏ ਗਵਰਨਮੈਂਟ ਬਣੀ ਨੂੰ, ਕੋਈ ਇੱਕ ਪੈਸੇ ਦਾ ਇਲਜ਼ਾਮ ਜਾਂ ਕੋਈ ਘਪਲਾ ਘੁਟਾਲਾ ਕੋਈ ਦੱਸੋ? ਨਹੀਂ। ਕਾਰਨ ਭਗਵੰਤ ਮਾਨ ਨਹੀਂ ਜੀ ਮੁੱਖ ਮੰਤਰੀ ਰਹਿਣਾ ਚਾਹੀਦਾ। ਕਾਰਨ ਕੀ? ਸਿਰਫ ਇਸ ਗੱਲ ਤੋਂ ਜਲਦੇ ਐ ਕਿ ਆਮ ਲੋਕਾਂ ਦੇ ਧੀਆਂ ਪੁੱਤ ਇਹਨਾਂ ਕੁਰਸੀਆਂ ਤੇ ਕਿਉਂ ਬਹਿ ਗਏ? ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ ਬਸ। ਅਰਵਿੰਦ ਕੇਜਰੀਵਾਲ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ। ਅਰਵਿੰਦ ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾ ਕੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੱਤਾ ਕਿ ਚੇਅਰਮੈਨ ਬਣੋ, ਮੰਤਰੀ ਬਣੋ, ਐਮਐਲਏ ਬਣੋ, ਮੁੱਖ ਮੰਤਰੀ ਬਣੋ। ਮੇਰੇ ਵਰਗਾ ਮਹਿੰਦਰ ਮਾਸਟਰ ਦਾ ਮੁੰਡਾ ਸੋਚ ਸਕਦਾ ਸੀ ਕਦੇ ਵੀ ਮੁੱਖ ਮੰਤਰੀ? ਕਦੇ ਵੀ। ਉਹ ਤਾਂ ਇੱਕ ਪਾਰਟੀ ਬਣੀ, ਜਿਸ ਦਿਨ ਪਾਰਟੀ ਰਜਿਸਟਰ ਕਰਾਉਣ ਗਏ ਸੀ, ਮੈਂ ਤਾਂ ਨਾਲ ਨਹੀਂ ਸੀ ਇਹਨਾਂ ਦੇ, ਮੇਰੇ ਖਿਆਲ 'ਚ ਕੋਈ ਵੀ ਨਹੀਂ ਸੀ ਆਪਣੇ ਚੋਂ। ਜਿਸ ਦਿਨ ਝਾੜੂ ਦਾ ਚੋਣ ਨਿਸ਼ਾਨ ਰਜਿਸਟਰ ਕਰਾਇਆ।